ਬਾਗੀ ਧੜੇ ਸੀਗੇ, ਉਹਨਾਂ ਨੇ ਪਹਿਲਾਂ ਤਾਂ ਇੱਥੇ ਤੁਹਾਡੀ ਪਾਰਟੀ ਦੇ ਵਿੱਚ ਹੀ ਬਗਾਵਤ ਕੀਤੀ, ਉਸ ਤੋਂ ਬਾਅਦ ਕਹਿੰਦੇ ਇੱਕ ਵੱਖਰਾ ਚੁੱਲ੍ਹਾ ਬਣ ਗਿਆ। ਜਥੇਦਾਰ ਤੋਂ ਆ ਕੇ ਸਿੱਧਾ ਪੋਲਿਟਿਕਸ ਦੇ ਵਿੱਚ, ਜਿਹੜੀ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ, ਉਹ ਕਿਵੇਂ ਦੇਖਦੇ ਹੋ ਤੁਸੀਂ?
ਸੋ ਜਦੋਂ ਵੱਖਰਾ ਚੁੱਲ੍ਹਾ ਬਣਿਆ, ਉਹਦੀ ਪਹਿਲੀ ਪਰਚੀ ਵੀ ਹਰਪ੍ਰੀਤ ਸਿੰਘ ਨੇ ਕਟਾਈ, ਉਹਦਾ ਡੈਲੀਗੇਟ ਵੀ ਹਰਪ੍ਰੀਤ ਸਿੰਘ ਬਣਿਆ ਤੇ ਉਹਦਾ ਪ੍ਰਧਾਨ ਵੀ ਹਰਪ੍ਰੀਤ ਸਿੰਘ ਬਣਿਆ।
ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਅਜਿਹਾ ਕੀ ਹੋਇਆ ਰੋਮਾਣਾ ਸਾਹਿਬ ਵੀ ਹਾਰ ਦੇ ਬਾਵਜੂਦ ਅਕਾਲੀ ਦਲ ਦੀ ਚਰਚਾ ਉੱਥੇ ਜਿੱਤੀ ਹੋਈ ਪਾਰਟੀ ਤੋਂ ਵੱਧ ਹੋ ਰਹੀ ਹੈ?
ਤੇ ਉਸ ਤੋਂ ਬਾਅਦ ਜਿਹੜੇ ਸਰਕਾਰ ਦੇ ਐਕਸ਼ਨਸ ਹੈ, ਉਹ ਸਾਬਤ ਕਰਦੇ ਕਿ ਇਹ ਸਰਕਾਰ ਜਿਹੜੀ ਹੈ ਅਕਾਲੀ ਦਲ ਦੇ ਰੀਸਰਜੈਂਸ ਤੋਂ, ਉਭਾਰ ਤੋਂ ਘਬਰਾਈ ਹੈ, ਪੈਨਿਕ ਚ ਆਈ ਹੋਈ ਹੈ।
ਤਾਂ ਹੁਣ ਉਹ ਇੱਕ 328 ਸਰੂਪ ਚੋਰੀ ਦਾ ਮਸਲਾ ਬਣ ਗਿਆ। ਤੇ
ਉਸ ਕਮੇਟੀ ਨੇ ਬੜਾ ਸਪਸ਼ਟ ਆਪਦੇ ਰਿਪੋਰਟ ਦੇ ਵਿੱਚ ਦੱਸਿਆ ਸੀ ਕਿ ਇਹ ਕੇਵਲ ਗਬਨ ਦਾ ਮਸਲਾ ਹੈ, ਚੋਰੀ ਨਹੀਂ ਹੋਏ, ਬੇਅਦਬੀ ਨਹੀਂ ਹੋਈ।
ਤਾਂ ਉਹ ਰਾਹ ਕਿਤੇ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਤੱਕ ਤਾਂ ਨਹੀਂ ਲੈ ਕੇ ਜਾਣਾ ਚਾਹੁੰਦੇ?
ਦੇਖੋ, ਮੈਂ ਸੋ ਮੰਤਵ ਤਾਂ ਸਪਸ਼ਟ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸਰਕਾਰ ਪੈਨਿਕ 'ਚ ਹੈ। ਹੁਣ ਹਰ ਰੋਜ਼ ਕਿਲਿੰਗਸ ਹੋ ਰਹੀਆਂ, ਫਿਰੌਤੀਆਂ ਹੋ ਰਹੀਆਂ, ਗੈਂਗਸਟਰ ਰਾਜ ਚਲਾ ਰਹੇ, ਇਹ ਕਦੇ ਅੱਜ ਤੋਂ ਪਹਿਲਾਂ ਨਹੀਂ ਹੋਇਆ ਸੀ। ਇਹ ਬਦਲਾਵ ਦਾ ਨਤੀਜਾ ਹੈ।
2027 ਦੇ ਵਿੱਚ ਅਕਾਲੀ ਦਲ ਨੂੰ ਖੜਾ ਕਿੱਥੇ ਦੇਖਦੇ
ਜਿਨ੍ਹਾਂ ਨੇ ਅੱਜ ਤੱਕ ਅਕਾਲੀ ਦਲ ਨੂੰ ਕਦੇ ਤੱਕੜੀ ਨੂੰ ਵੋਟ ਨਹੀਂ ਪਾਈ, ਉਹ ਵੀ ਐਤਕੀ ਪਾਉਣਗੇ।
ਹੋ? ਇੱਕ ਤੁਸੀਂ ਨੇ ਡਾਇਨਾਸੌਰ ਬੜਾ ਮਸ਼ਹੂਰ ਕਰਤਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Pro Prime News ਦੇ ਨਾਲ ਤੇ ਮੈਂ ਤੁਹਾਡਾ ਦੋਸਤ ਕਰਨ ਬਰਾੜ। ਅੱਜ ਗੱਲ ਕਰਾਂਗੇ ਅਕਾਲੀ ਦਲ ਦੀ, ਅਕਾਲੀ ਦਲ ਦੇ ਮੌਜੂਦਾ ਹਾਲਾਤਾਂ ਬਾਰੇ ਤੇ ਗੱਲਾਂ ਅਕਾਲੀ ਦਲ ਦੀਆਂ ਹੋਣੀਆਂ ਨੇ। ਸਾਡੇ ਨਾਲ ਅਕਾਲੀ ਦਲ ਦੇ ਨਿਧੜਕ ਅਤੇ ਬੇਬਾਕ ਬੋਲਣ ਲਈ ਜਾਣੇ ਜਾਣ ਵਾਲੇ ਲੀਡਰ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ। ਰੋਮਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਰੋਮਾਣਾ ਸਾਹਿਬ, ਗੱਲ ਸ਼ੁਰੂ ਤੋਂ ਸ਼ੁਰੂ ਕਰੀਏ ਆਪਾਂ, ਜਿਹੜੀ 10 ਸਾਲ ਜਦੋਂ ਤੁਹਾਡੀ ਸਰਕਾਰ ਰਹਿੰਦੀ ਹੈ, ਸਰਕਾਰ ਤੋਂ ਬਾਅਦ ਉਹ ਕਈ ਲੀਡਰਾਂ ਨੇ ਉੱਥੇ ਬੜੀ ਸੱਤਾ ਦਾ ਮਾਣ ਮਾਣਿਆ।
ਹਾਂਜੀ,
ਉਦੋਂ ਬਾਅਦ ਇਹੋ ਜਿਹਾ ਕੀ ਹੋਇਆ ਕਿ ਕਈ ਵਿੱਚੋਂ ਬਾਗੀ ਸੁਰਾਂ ਦਿਖਾ ਗਏ?
ਕੋਈ ਕੈਰੈਕਟਰ ਹੁੰਦਾ ਹਰ ਬੰਦੇ ਦਾ, ਸੌਖੇ ਵੇਲੇ 'ਚ ਤਾਂ ਸਾਰੇ ਹੀ ਨਾਲ ਨਿਭ ਜਾਂਦੇ।
ਹੂੰ ਹੂੰ
ਦੇਖੋ, ਜ਼ਿੰਦਗੀ ਦਾ ਇੱਕ ਅਸੂਲ ਹੈ, ਚਾਹੇ ਪੋਲੀਟੀਕਲ ਪਾਰਟੀ ਹੈ ਚਾਹੇ ਨਿੱਜੀ ਜ਼ਿੰਦਗੀ ਹੈ, ਉਤਾਰ ਚੜ੍ਹਾਅ ਹਰ ਦੇ ਲਾਈਫ ਦੇ ਵਿੱਚ ਆਉਣੇ ਆ।
ਹੂੰ
ਸਦਾ ਪਾਤਸ਼ਾਹੀ ਤਾਂ ਉੱਪਰ ਵਾਲੇ ਦੇ ਘਰ ਹੈ।
ਹੂੰ ਬਿਲਕੁਲ।
ਜਦੋਂ ਮਾੜੇ ਸਮੇਂ ਦੇ ਵਿੱਚ ਜਾਂ ਕੋਈ ਸਮਾਂ ਔਖਾ ਆਵੇ, ਜੇ ਉਹ ਬੰਦੇ ਕੋਈ ਛੱਡ ਕੇ ਜਾਂਦੇ, ਪਾਰਟੀਆਂ ਤੇ ਰਿਫਲੈਕਟ ਨਹੀਂ ਕਰਦਾ, ਉਹ ਉਹਨਾਂ ਬੰਦਿਆਂ ਦੇ ਕੈਰੈਕਟਰਸ ਤੇ ਰਿਫਲੈਕਟ ਕਰਦਾ।
ਹੂੰ ਹੂੰ ਜਿਹੜੇ ਬਾਗੀ ਧੜੇ ਸੀਗੇ, ਉਹਨਾਂ ਨੇ ਪਹਿਲਾਂ ਤਾਂ ਇੱਥੇ ਤੁਹਾਡੀ ਪਾਰਟੀ ਦੇ ਵਿੱਚ ਹੀ ਬਗਾਵਤ ਕੀਤੀ, ਉਸ ਤੋਂ ਬਾਅਦ ਕਹਿੰਦੇ ਇੱਕ ਵੱਖਰਾ ਚੁੱਲ੍ਹਾ ਬਣ ਗਿਆ, ਹਨਾ, ਗਿਆਨੀ ਹਰਪ੍ਰੀਤ ਸਿੰਘ। ਤੇ ਉਹ ਜਥੇਦਾਰ ਤੋਂ ਆ ਕੇ ਸਿੱਧਾ ਪੋਲਿਟਿਕਸ ਦੇ ਵਿੱਚ, ਜਿਹੜੀ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ, ਉਹ ਕਿਵੇਂ ਦੇਖਦੇ ਹੋ ਤੁਸੀਂ? ਕਿਉਂਕਿ ਉਹਨਾਂ ਨੂੰ ਇੱਕ ਜਥੇਦਾਰ ਦੇ ਤੌਰ ਤੇ ਦੇਖਿਆ ਜਾਂਦਾ ਸੀਗਾ।
ਦੇਖੋ, ਪਹਿਲੀ ਗੱਲ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਣਾ ਬਹੁਤ ਵੱਡਾ, ਉਦੋਂ ਉੱਤੇ ਤਾਂ ਰੁਤਬਾ ਹੀ ਕੋਈ ਹੈ ਨਹੀਂ ਜੀ ਸਿੱਖ ਕੌਮ ਦੇ ਵਿੱਚ।
ਹੂੰ ਬਿਲਕੁਲ ਬਿਲਕੁਲ, ਹਾਂਜੀ।
ਉਸ ਤੋਂ ਬਾਅਦ ਆ ਕੇ ਇੱਕ ਤੁਸੀਂ ਛੋਟੇ ਜਿਹੇ ਵੱਖਰੇ ਚੁੱਲ੍ਹੇ ਦੇ ਪ੍ਰਧਾਨ ਬਣ ਜਾਓ, ਇੱਕ ਧੜੇ ਦੇ ਪ੍ਰਧਾਨ ਬਣ ਜਾਓ, ਛੋਟੇ ਜਿਹੇ ਧੜੇ ਦੇ ਪ੍ਰਧਾਨ ਬਣ ਜਾਓ, ਉਹ ਕਿੰਨੀ ਕੁ ਸ਼ੋਭਦਾ ਹੈ ਇਹ ਲੋਕ ਤਾਂ ਸਾਰੇ ਜਾਣਦੇ ਆ, ਸ਼ਾਇਦ ਹਰਪ੍ਰੀਤ ਸਿੰਘ ਹੋਰੀ ਇਸ ਚੀਜ਼ ਨੂੰ ਸਮਝ ਨਹੀਂ ਸਕੇ।
ਹੂੰ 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 ਹੂੰ
ਉਦੋਂ ਵੀ ਵੱਡੀ ਇਹਦੇ 'ਚ ਜਿਹੜੀ ਚੀਜ਼ ਪੁਆਇੰਟ ਆਊਟ ਕਰਨ ਵਾਲੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਇਹ ਮਸਲਾ ਗਿਆ ਸੀ ਅਕਾਲੀ ਦਲ ਦਾ, ਕੁਝ ਲੋਕਾਂ ਨੇ ਸ਼ਿਕਾਇਤ, ਜਿਹੜੇ ਸਰਕਾਰ ਦੇ ਵਿੱਚ ਵੀ ਸਾਡੇ ਨਾਲ 10 ਸਾਲ ਰਹੇ, ਉਦੋਂ ਉਹਨਾਂ ਨੂੰ ਕੁਝ ਇਸ਼ੂਜ਼ ਚੇਤੇ ਨਹੀਂ ਆਏ, ਪਤਾ ਨਹੀਂ ਕਿਹਦੇ ਕਹੇ ਜਾ ਕੇ ਉਹਨਾਂ ਨੇ ਇੱਕ ਸ਼ਿਕਾਇਤ ਦਰਜ ਕੀਤੀ ਸੀ ਜਿਹਦੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ।
ਬਿਲਕੁਲ ਹੋਇਆ।
ਉਸ ਵੇਲੇ ਫਸੀਲ ਤੋਂ ਹੁਕਮ ਸੁਣਾਉਣ ਵਾਲਿਆਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਸੀ। ਉਹੀ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਕਹਿੰਦਾ ਸੀ ਕਿ ਵੱਖਰਾ ਚੁੱਲ੍ਹਾ ਨਹੀਂ ਬਣਨਾ ਚਾਹੀਦਾ, ਅਕਾਲੀ ਦਲ ਇਕੱਠਾ ਹੋਵੇ। ਸੋ ਜਦੋਂ ਵੱਖਰਾ ਚੁੱਲ੍ਹਾ ਬਣਿਆ, ਉਹਦੀ ਪਹਿਲੀ ਪਰਚੀ ਵੀ ਹਰਪ੍ਰੀਤ ਸਿੰਘ ਨੇ ਕਟਾਈ, ਉਹਦਾ ਡੈਲੀਗੇਟ ਵੀ ਹਰਪ੍ਰੀਤ ਸਿੰਘ ਬਣਿਆ ਤੇ ਉਹਦਾ ਪ੍ਰਧਾਨ ਵੀ ਹਰਪ੍ਰੀਤ ਸਿੰਘ ਬਣਿਆ। ਸੋ ਇਹ ਮਤਲਬ ਸਿੱਖ ਪੰਥ ਦੇ ਵਿੱਚ, ਸਿੱਖ ਸਫਾਂ ਦੇ ਵਿੱਚ ਇਹ ਬਹੁਤ ਵੱਡਾ ਚਰਚਾ ਦਾ ਵਿਸ਼ਾ ਸੀ ਕਿ ਇਹ ਕਿੰਨਾ ਕੁ ਅਪਰੋਪਰੀਏਟ ਹੈ। ਇੱਕ ਬੰਦਾ ਜਿਹੜਾ ਖੜ ਕੇ ਜੱਜ ਬਣ ਕੇ ਫੈਸਲਾ ਸੁਣਾਉਂਦਾ ਹੈ, ਉਹੀ ਇੱਕ ਧਿਰ ਬਣ ਜਾਵੇ ਤੇ ਫਿਰ ਇਹ ਤਾਂ ਲੋਕਾਂ ਦੇ ਸਾਹਮਣੇ ਸਾਰੀ ਖੇਡ ਉਦਾਂ ਹੀ ਨੰਗੀ ਹੋ ਗਈ।
ਇਸ ਤੋਂ ਬਾਅਦ ਇਲੈਕਸ਼ਨ ਆਈ ਤਰਨਤਾਰਨ ਦੀ ਜਿਮਨੀ ਚੋਣ। ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਅਜਿਹਾ ਕੀ ਹੋਇਆ ਰੋਮਾਣਾ ਸਾਹਿਬ ਵੀ ਹਾਰ ਦੇ ਬਾਵਜੂਦ ਅਕਾਲੀ ਦਲ ਦੀ ਚਰਚਾ ਉੱਥੇ ਜਿੱਤੀ ਹੋਈ ਪਾਰਟੀ ਤੋਂ ਵੱਧ ਹੋ ਰਹੀ ਹੈ?
ਉਹਦਾ ਰੀਜ਼ਨ ਇਹ ਹੈ ਜੀ ਕਿ ਠੀਕ ਹੈ ਨੰਬਰਾਂ ਦੇ ਵਿੱਚ ਹਾਰੇ ਹੈ, ਬਟ ਨੈਤਿਕ ਤੌਰ ਤੇ ਅਕਾਲੀ ਦਲ ਦੀ ਜਿੱਤ ਹੋਈ ਹੈ। ਜਿਸ ਤਰ੍ਹਾਂ ਨਾਲ ਸਰਕਾਰ ਨੇ ਸਰਕਾਰੀ ਤੰਤਰ ਮੰਤਰ ਵਰਤ ਕੇ, money power, muscle power, state power, ਸਭ ਕੁਝ ਵਰਤ ਕੇ ਅਕਾਲੀ ਦਲ ਨੂੰ ਟਾਰਗੇਟ ਕੀਤਾ। ਤੁਸੀਂ ਇਹ ਵੇਖੋ, ਜਿੰਨੀ ਦੇਰ ਉਹ ਇਲੈਕਸ਼ਨ ਚੱਲੀ ਹੈ, ਇੱਕ ਵੀ ਕਾਂਗਰਸੀ ਤੇ ਪਰਚਾ ਨਹੀਂ ਹੋਇਆ, ਇੱਕ ਵੀ ਭਾਜਪਾ ਦੇ ਆਗੂ ਤੇ ਪਰਚਾ ਨਹੀਂ ਹੋਇਆ ਤੇ ਨਾ ਅੰਮ੍ਰਿਤਪਾਲ ਹੋਰਾਂ ਦੇ ਧੜੇ 'ਚ ਕਿਸੇ ਤੇ ਪਰਚਾ ਹੋਇਆ।
ਬਿਲਕੁਲ।
ਸਾਡੇ ਤਕਰੀਬਨ 20-25 ਸਰਪੰਚਾਂ ਤੇ ਪਰਚੇ ਦੇ ਕੇ ਜਾਂ ਤਾਂ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਜਾਂ ਉਹਨਾਂ ਤੇ ਰੇਡਸ ਮਾਰ ਕੇ ਉਹਨਾਂ ਦੇ ਘਰਾਂ 'ਚ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਘਰਾਂ 'ਚੋਂ ਭਜਾ ਦਿੱਤਾ ਗਿਆ। ਇੱਥੋਂ ਤੱਕ ਕਿ ਸਾਡੇ ਕੈਂਡੀਡੇਟ ਬੀਬੀ ਜੀ ਸੀ ਜਿਹੜੇ, ਉਹਨਾਂ ਦੀ ਬੇਟੀ ਤੇ ਵੀ ਪਰਚੇ ਹੋਏ।
ਬੇਟੀ ਤੇ ਪਰਚਾ
ਠੀਕ ਹੈ, ਰਿਜ਼ਲਟ ਆਉਣ ਤੋਂ ਬਾਅਦ ਵੀ ਪਰਚੇ ਹੋਏ। ਇਸ ਹੱਦ ਤੱਕ ਬਲੇਟੈਂਟ ਕੰਮ ਹੋ ਗਿਆ ਸੀ ਸਟੇਟ ਦਾ, ਧੱਕੇਸ਼ਾਹੀ ਹੋ ਗਈ ਸੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇੰਟਰਵੀਨ ਕਰਨਾ ਪਿਆ। ਤੇ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ 'ਚ ਹੋਇਆ ਕਿ ਕਿਸੇ ਜ਼ਿਲ੍ਹੇ ਦੀ ਐਸਐਸਪੀ ਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਸਸਪੈਂਡ ਕੀਤਾ ਹੋਵੇ। ਟਰਾਂਸਫਰਸ ਹੋ ਜਾਂਦੀਆਂ ਕੁਤਾਹੀ ਤੇ, ਬਟ ਐਡੀ ਵੱਡੀ ਕੁਤਾਹੀ ਸੀ ਕਿ transfer was not sufficient, suspend ਕਰਨਾ ਪਿਆ। ਇਹ ਸਾਰੇ ਕੁਝ ਦੇ ਬਾਵਜੂਦ ਅਕਾਲੀ ਦਲ ਦਾ ਉੱਥੇ ਟੱਕਰ ਦੇਣਾ ਸਰਕਾਰ ਨੂੰ, ਸੋ ਇਹ ਲੋਕਾਂ ਨੂੰ ਬਹੁਤ ਮਤਲਬ ਇਸ ਚੀਜ਼ ਦਾ ਮੈਂ ਕਹੂੰਗਾ ਚਰਚਾ ਤਾਂ ਬਣੀ, because ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਟੱਕਰ ਦੇ ਵਿੱਚ ਆਇਆ। ਸੋ ਇਹ ਨੈਤਿਕ ਜਿੱਤ ਸੀ ਜਿਹੜੀ ਲੋਕ ਕਹਿ ਰਹੇ, ਇਸ ਕਰਕੇ ਉਹਦੀ ਜ਼ਿਆਦਾ ਚਰਚਾ ਹੋਈ।
ਇਹ ਮੰਨਦੇ ਹੋ ਕਿ ਜਿਹੜਾ ਤਰਨਤਾਰਨ ਦੀ ਇਲੈਕਸ਼ਨ ਦਾ ਜਿਹੜਾ ਨਤੀਜਾ, ਜਿਹੜਾ ਉਹ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਇੱਕ ਨਵੀਂ ਜਾਨ ਪਈ ਹੈ, ਉਹਦਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਰਿਜ਼ਲਟ ਦੇਖਣ ਨੂੰ ਮਿਲਿਆ?
ਸੁਭਾਵਿਕ ਹੈ ਜੀ, ਵਰਕਰ ਨੂੰ ਹੌਸਲਾ ਮਿਲਦਾ ਹੈ, ਵਰਕਰ ਚਾਰਜ ਹੁੰਦਾ ਹੈ, ਵਰਕਰ ਹੋਰ ਦਲੇਰੀ ਨਾਲ ਲੜਦਾ ਹੈ। ਜਦੋਂ ਇੰਨਾ ਤਸ਼ੱਦਦ ਪੁਲਿਸ ਦਾ ਹੋਇਆ ਤੇ ਉਸ ਦੇ ਬਾਵਜੂਦ ਜਿਹੜੇ ਰਿਜ਼ਲਟ ਆਏ, 2 ਨੰਬਰ ਤੇ ਅਕਾਲੀ ਦਲ ਆਇਆ, ਕਾਂਗਰਸ ਨੂੰ ਤਾਂ ਵੋਟ ਹੀ 14,000 ਪਈ ਉੱਥੇ।
ਤੇ ਇਹ ਕਹਿਣਾ ਅੰਮ੍ਰਿਤਪਾਲ ਹੋਰਾਂ ਦੇ ਧੜੇ ਦੇ ਕੈਂਡੀਡੇਟ ਦਾ, ਮਨਦੀਪ ਸਿੰਘ ਦਾ, ਕਿ ਜੇ ਮੈਂ ਨਾ ਲੜਦਾ ਤਾਂ ਅਕਾਲੀ ਦਲ ਜਿੱਤ ਜਾਂਦਾ। ਸੋ ਟਾਰਗੇਟ ਸਭ ਦਾ ਅਕਾਲੀ ਦਲ ਨੂੰ ਹਰਾਉਣਾ ਸੀ। ਉਸ ਰਿਜ਼ਲਟ ਤੋਂ ਫਿਰ ਹਾਂ ਨਵੀਂ ਜ਼ਰੂਰ ਜਾਨ ਬੰਦੇ ਹੌਸਲੇ 'ਚ ਹੋ ਜਾਂਦੇ ਆ, ਤਕੜੇ ਹੋ ਕੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਲੜੀਆਂ ਤੇ ਉਹ ਰਿਜ਼ਲਟ ਵੀ ਸਾਰਿਆਂ ਦੇ ਸਾਹਮਣੇ। ਸਰਕਾਰ ਦਾ ਮੁਕਾਬਲਾ ਜੇ ਕੀਤਾ, ਅਕਾਲੀ ਦਲ ਨੇ ਕੀਤਾ। ਮਾਲਵਾ ਸਭ ਤੋਂ ਵੱਡਾ ਖੇਤਰ ਹੈ ਪੰਜਾਬ ਦਾ, 117 ਚੋਂ 69 ਸੀਟਾਂ ਇਕੱਲੇ ਮਾਲਵੇ 'ਚ ਹੈ। ਮਾਲਵੇ 'ਚ ਸਵੀਪ ਕੀਤਾ ਅਕਾਲੀ ਦਲ ਨੇ। ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਮਤਲਬ ਹੁਣ ਤੁਸੀਂ ਸਾਡਾ ਜ਼ਿਲ੍ਹਾ ਹੀ ਲੈ ਲਓ ਜੀ, 3 ਬਲਾਕ ਸੰਮਤੀ ਦੀਆਂ ਸੀਟਾਂ ਸਾਡੇ ਆਈਆਂ ਤੇ 3 ਆਈਆਂ ਸਾਡੇ ਨਾਲ ਦੇ ਹਲਕੇ ਕੋਟਕਪੂਰੇ 'ਚ। ਜੈਤੋ 'ਚ ਵੀ ਜਿੰਨੇ ਕਾਗਜ਼ ਰਿਜੈਕਟ ਕਰਕੇ ਬਣ ਗਏ ਬਣ ਗਏ, ਉਸ ਤੋਂ ਇਲਾਵਾ ਤਾਂ 2-3 ਹੀ ਉੱਥੇ ਆਏ ਆ। ਸੋ ਅਕਾਲੀ ਦਲ ਦਾ ਦਬਦਬਾ ਰਹਿਣਾ ਮਾਲਵੇ ਦੇ ਵਿੱਚ ਤੇ ਮਾਝੇ ਦੇ ਵਿੱਚ ਜਿੱਥੇ ਸਾਡੇ ਤਕੜੇ ਹਲਕੇ ਸੀ ਉੱਥੇ ਕਾਗਜ਼ ਇਨ ਮਾਸ ਰਿਜੈਕਟ ਹੋਣੇ, ਵਰਨਾ ਸਵੀਪ ਉੱਥੇ ਵੀ ਇਸੇ ਤਰ੍ਹਾਂ ਨਾਲ ਹੋਣੀ ਸੀ। ਸੋ ਇਹ ਦਬਦਬਾ ਜਿਹੜਾ ਅਕਾਲੀ ਦਲ ਦਾ ਰਿਹਾ ਹੈ, ਉਸ ਨਾਲ ਸਰਕਾਰ ਵੀ ਬੁਖਲਾਈ ਹੈ ਤੇ ਉਸ ਤੋਂ ਬਾਅਦ ਜਿਹੜੇ ਸਰਕਾਰ ਦੇ ਐਕਸ਼ਨਸ ਹੈ ਉਹ ਸਾਬਤ ਕਰਦੇ ਕਿ ਇਹ ਸਰਕਾਰ ਜਿਹੜੀ ਹੈ ਅਕਾਲੀ ਦਲ ਦੇ ਰੀਸਰਜੈਂਸ ਤੋਂ, ਉਭਾਰ ਤੋਂ ਘਬਰਾਈ ਹੈ, ਪੈਨਿਕ ਚ ਆਈ ਹੋਈ ਹੈ।
ਜਿਹੜਾ ਮੌਜੂਦਾ ਆਪਾਂ ਹੁਣ ਜਿਹੜੇ ਸਥਿਤੀ ਬਣੀ ਹੋਈ ਹੈ, ਤਾਂ ਇਹ ਜਿਹੜੀ SGPC ਤੇ ਅੱਜ ਕੱਲ੍ਹ ਜਿਹੜਾ ਸਰਕਾਰ ਦਾ ਕੰਮ ਚੱਲ ਰਿਹਾ ਹੈਗਾ, ਇਹਦੇ 'ਚ ਪਹਿਲਾਂ ਇਹ ਸੀਗਾ ਕਿ ਜਿਹੜੇ 328 ਸਰੂਪ ਹੈ ਉਹ ਚੋਰੀ ਨਹੀਂ ਹੋਏ, ਹਨਾ, ਵੀ ਜਿਹੜੀ ਕੋਈ ਪੈਸਿਆਂ ਦਾ ਕੋਈ ਉਹਦੇ ਵਿੱਚ ਫਰਕ ਹੈ। ਤਾਂ ਹੁਣ ਉਹ ਇੱਕ 328 ਸਰੂਪ ਚੋਰੀ ਦਾ ਮਸਲਾ ਬਣ ਗਿਆ ਤੇ ਇਹ ਮਸਲਾ ਜਦ ਕਿ SGPC ਨੇ ਸੁਲਝਾ ਲਿਆ ਸੀਗਾ, ਤੇ ਇਹਦੀ FIR ਹੋਣੀ ਜਾਂ ਸਰਕਾਰ ਦੇ ਵਿੱਚ ਇੰਟਰਫੇਰੈਂਸ ਹੋਣੀ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਕੱਲ ਸਿੰਘ ਸਾਹਿਬ ਦਾ ਇੱਕ ਹੁਕਮਨਾਮਾ ਆਇਆ ਕਿ ਇਸ ਮਸਲੇ ਤੇ ਕੋਈ ਸਿਆਸੀ ਧਿਰ ਜਾਂ ਕੋਈ ਟਿੱਪਣੀ ਨਾ ਕਰੇ, ਦੂਸ਼ਣਬਾਜ਼ੀ ਨਾ ਇੱਕ ਦੂਜੇ ਤੇ ਕਰੋ। ਸੋ ਮੈਂ ਉਹ ਗੱਲ ਤਾਂ ਨਹੀਂ ਕਰੂੰਗਾ, ਬਟ ਮੈਂ ਜ਼ਰੂਰ ਭਾਈ ਈਸ਼ਰ ਸਿੰਘ ਦੀ ਰਿਪੋਰਟ ਜਿਹੜੀ ਉਸ ਵੇਲੇ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਕਮੇਟੀ ਬਣਾਈ ਸੀ, ਭਾਈ ਈਸ਼ਰ ਸਿੰਘ ਦੀ, ਜਿਨ੍ਹਾਂ ਨੇ ਜਾਂਚ ਕੀਤੀ ਸੀ ਇਸ ਸਾਰੇ ਮਸਲੇ ਦੀ, ਉਸ ਕਮੇਟੀ ਨੇ ਬੜਾ ਸਪਸ਼ਟ ਆਪਦੇ ਰਿਪੋਰਟ ਦੇ ਵਿੱਚ ਦੱਸਿਆ ਸੀ ਕਿ ਇਹ ਕੇਵਲ ਗਬਨ ਦਾ ਮਸਲਾ ਹੈ, ਚੋਰੀ ਨਹੀਂ ਹੋਏ, ਬੇਅਦਬੀ ਨਹੀਂ ਹੋਈ। ਜਿਹੜੇ ਸਰੂਪ ਗੁਰਦੁਆਰਾ ਕਮੇਟੀਆਂ ਦੇ ਵਿੱਚ ਜਾਂ ਸਿੱਖ ਸੰਗਤਾਂ ਦੇ ਵਿੱਚ ਗਏ ਹੈ, ਉਹਨਾਂ ਦੀ ਜਿਹੜੀ ਭੇਟਾ ਜਮ੍ਹਾਂ ਕਰਾਉਣੀ ਹੁੰਦੀ ਹੈ ਉਹ ਟਰਸਟ ਫੰਡਾਂ ਦੇ ਵਿੱਚ ਜਮ੍ਹਾਂ ਨਹੀਂ ਕਰਾਈ ਮੁਲਾਜ਼ਮਾਂ ਨੇ। ਸੋ ਉਹ ਇੱਕ ਗਬਨ ਦਾ ਮਸਲਾ ਸੀ ਜਿਹਨੂੰ ਵੱਖਰੀ ਰੰਗਤ ਦਿੱਤੀ ਜਾ ਰਹੀ ਹੈ। ਉਹ ਗਿਆਨੀ ਭਾਈ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਹੈ। ਉਹ ਰਿਪੋਰਟ ਨੂੰ ਉਸ ਵੇਲੇ ਅਕਾਲ ਤਖਤ ਸਾਹਿਬ ਨੇ ਸਵੀਕਾਰ ਕਰਕੇ ਉਹਨਾਂ ਬੰਦਿਆਂ ਤੇ ਐਕਸ਼ਨ ਵੀ ਲੈ ਲਿਆ। ਚਲੋ ਅੱਜ ਸਰਕਾਰਾਂ ਜੋ ਮਰਜ਼ੀ ਕਰੀ ਜਾਣ, because agenda ਕੁਝ ਹੋਰ ਹੋ ਸਕਦਾ, ਬਟ ਮੈਂ ਇਸ ਤੋਂ ਅੱਗੇ ਇਹਦੇ ਤੇ ਟਿੱਪਣੀ ਕਰਨੀ ਨਹੀਂ ਚਾਹੂੰਗਾ।
ਨਹੀਂ, ਕਿਤੇ ਨਾ ਕਿਤੇ ਸਰਕਾਰ ਦਾ ਜਿਹੜਾ ਇਹ ਰਾਹ ਹੈ, ਜਿਹੜਾ CA ਦੀ ਉੱਥੇ ਗ੍ਰਿਫਤਾਰੀ ਹੁੰਦੀ ਹੈ, ਤਾਂ ਉਹ ਰਾਹ ਕਿਤੇ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਤੱਕ ਤਾਂ ਨਹੀਂ ਲੈ ਕੇ ਜਾਣਾ ਚਾਹੁੰਦੇ?
ਮੈਂ ਫੇਰ ਉਸੇ ਗੱਲ ਤੇ ਆਉਣਾ, ਮੈਂ ਉਸ ਮਸਲੇ 'ਚ ਜ਼ਿਆਦਾ ਜਾਣਾ ਨਹੀਂ ਚਾਹੁੰਦਾ, ਬਟ ਇੱਕ ਚੀਜ਼ ਜ਼ਰੂਰ ਹੈ ਕਿਉਂਕਿ ਰਿਲੇਟਡ ਨਹੀਂ ਆ ਉਹਦੇ ਨਾਲ, ਮੈਂ ਸ਼ੇਅਰ ਕਰ ਦਿੰਦਾ ਹੁਣ SIT ਬਣਦੀ ਹੈ 328 ਸਰੂਪਾਂ ਦੇ ਮਸਲੇ, ਰੇਡ ਮਾਰਦੀ ਹੈ ਅਸ਼ਵਨੀ ਐਂਡ ਐਸੋਸੀਏਟਸ, ਜਿਹੜੇ ਇਨਕਮ ਟੈਕਸ ਲਾਇਰਸ ਹੈ ਲੁਧਿਆਣੇ ਦੇ, ਸਭ ਤੋਂ ਵੱਡੇ ਲਾਇਰ ਆ ਉਹ, ਵਕੀਲ ਹੈ, ਵੱਡੀਆਂ ਵੱਡੀਆਂ ਫਰਮਾਂ ਦੇ ਵਕੀਲ ਹੈ, ਉਹਨਾਂ ਦੇ ਦਫ਼ਤਰ ਦੇ ਵਿੱਚ। ਉਹਨਾਂ ਦਾ ਤਾਂ ਇਹਨਾਂ ਸਰੂਪਾਂ ਨਾਲ ਜਾਂ SGPC ਨਾਲ ਦੂਰ ਦੂਰ ਦਾ ਕੋਈ ਨਾਤਾ ਨਹੀਂ ਹੈ। ਨਾ ਕਦੇ ਉਹਨਾਂ ਨੇ SGPC ਦਾ ਕੰਮ ਕੀਤਾ, ਨਾ ਉਹਨਾਂ ਨੇ ਕਦੇ ਕਿਸੇ ਧਾਰਮਿਕ ਸੰਸਥਾ ਦਾ ਕੰਮ ਕੀਤਾ। ਸੋ ਉਹਨਾਂ ਦੇ ਰੇਡ ਮਾਰਨ ਦਾ ਮੰਤਵ ਕੀ ਸੀ? ਉਹ ਸੁਖਬੀਰ ਸਿੰਘ ਬਾਦਲ ਜੀ ਦੇ ਵੀ ਇਨਕਮ ਟੈਕਸ ਦੇ ਵਕੀਲ ਹੈ। ਸੋ ਮੰਤਵ ਤਾਂ ਸਪਸ਼ਟ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਸਰਕਾਰ ਪੈਨਿਕ 'ਚ ਹੈ ਹੁਣ, ਰੈਟਲ ਹੋਈ ਵੀ ਹੈ, ਘਬਰਾਈ ਹੋਈ ਹੈ ਵੀ ਇਹ ਹੁਣ ਅਕਾਲੀ ਦਲ ਨੂੰ ਕਿਵੇਂ ਰੋਕਿਆ ਜਾਵੇ। ਮੁੱਖ ਮੰਤਰੀ ਸਾਹਿਬ ਦੇ ਆਪ ਦੇ ਬਿਆਨ ਹੈ ਕਿ ਮੇਰੇ ਕੋਲੇ ਕਾਂਗਰਸੀ ਲੀਡਰਾਂ ਦੇ ਸਬੂਤ ਮੌਜੂਦ ਹੈ। ਰਾਜੇ ਵੜਿੰਗ ਦੇ ਸਬੂਤ ਤਾਂ ਸਾਰਿਆਂ ਕੋਲੇ ਹੈ, ਤੁਹਾਡੇ ਕੋਲੇ ਹੈ, ਮੇਰੇ ਕੋਲੇ ਹੈ, ਸਭ ਕੋਲੇ ਹੈ, ਬੱਸਾਂ ਦੀਆਂ ਬਾਡੀਆਂ ਦੇ। ਚੰਨੀ ਦੀ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਸਾਹਿਬ ਨੇ ਸ਼ਿਕਾਇਤਕਰਤਾ ਨੂੰ ਕੋਲੇ ਬਹਾ ਕੇ ਕਰਾਈ ਹੈ ਕਿ ਮੈਂ 2 ਕਰੋੜ ਰੁਪਈਆ ਚੰਨੀ ਨੂੰ ਰਿਸ਼ਵਤ ਦਿੱਤਾ। ਸੁੱਖੀ ਰੰਧਾਵੇ ਦਾ ਉਹਨਾਂ ਨੇ ਫਲੋਰ ਆਫ the house ਤੇ ਜ਼ਿਕਰ ਕੀਤਾ। ਫਿਰ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੋ ਰਿਹਾ? ਕਿਉਂਕਿ ਉਹਨਾਂ ਨੂੰ ਥ੍ਰੈਟ ਨਹੀਂ ਸਮਝਦੇ। ਅੱਜ ਥ੍ਰੈਟ ਸਮਝਦੇ ਆ ਤਾਂ ਅਕਾਲੀ ਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਸਮਝਦੇ ਆ। ਸੋ ਕਿਵੇਂ ਨਾ ਕਿਵੇਂ ਝੂਠਾ ਸੱਚਾ ਇੰਟੈਂਗਲ ਕਰਨਾ ਚਾਹੁੰਦੇ ਆ ਸੁਖਬੀਰ ਸਿੰਘ ਬਾਦਲ ਨੂੰ, ਪਰ ਇਹ ਲਾ ਲੈਣ ਜ਼ੋਰ ਜਿੰਨਾ ਮਰਜ਼ੀ ਇਹਨਾਂ ਨੇ ਲਾਉਣਾ। ਦੇਖੋ, ਲੋਕ ਮਨ ਬਣਾ ਚੁੱਕੇ, ਜਦੋਂ ਲੋਕ ਇੱਕ ਫੈਸਲਾ ਕਰ ਲੈਣ ਨਾ, ਫਿਰ ਤੁਹਾਡੀਆਂ ਇਹ ਚਾਲਾਂ, ਇਹ ਜਿਹੜੀਆਂ ਤੁਹਾਡੇ ਸ਼ੜਯੰਤਰ ਹੈ, ਇਹ ਕਾਮਯਾਬ ਨਹੀਂ ਹੁੰਦੇ।
ਥੋੜੀ ਜਿਹੀ ਮੌਜੂਦਾ ਸਰਕਾਰ ਦੀ ਗੱਲ ਕਰਦੇ ਆ, ਤੁਸੀਂ ਸਰਕਾਰਾਂ ਦੇ ਵਿੱਚ ਰਹੇ ਹੋ, ਪਾਵਰਾਂ ਹੰਡਾਈਆਂ ਨੇ 70 ਸਾਲਾਂ ਦੇ। ਬੰਟੀ ਜੀ, ਇਹੋ ਜਿਹੇ ਕਿਹੜੇ ਕੰਮ ਸੀ ਜਿਹੜੇ ਉਦੋਂ ਹੋਏ ਨਹੀਂ ਤਾਂ ਹੁਣ ਹੋ ਗਏ?
ਬਦਲਾਵ ਆਇਆ ਜੀ। ਉਦੋਂ ਦਿੱਲੀ ਵਾਲਿਆਂ ਦੀ ਇੰਨੀ ਇੰਟਰਫੀਅਰੈਂਸ ਨਹੀਂ ਸੀ ਜਿਹੜੀ ਹੁਣ ਹੋ ਗਈ। ਦਿੱਲੀ ਵਾਲੇ ਇੱਥੇ ਆ ਕੇ ਹੀ ਬਹਿ ਗਏ ਜਿਹੜੇ ਕਦੇ ਪਹਿਲਾਂ ਨਹੀਂ ਹੋਏ ਸੀ। ਰਿਸ਼ਵਤਖੋਰੀ ਜਿੰਨੀ ਹੁਣ ਹੈ ਕਦੇ ਨਹੀਂ ਹੋਈ ਸੀ। ਜਿੰਨਾ ਨਸ਼ਾ ਪ੍ਰਚਲਿਤ ਹੁਣ ਹੋਇਆ ਕਦੇ ਨਹੀਂ ਹੋਇਆ ਸੀ। ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਅੱਜ ਮਾੜੀ ਹੋਈ ਹੈ, ਹਰ ਰੋਜ਼ ਕਿਲਿੰਗਸ ਹੋ ਰਹੀਆਂ, ਫਿਰੌਤੀਆਂ ਹੋ ਰਹੀਆਂ, ਗੈਂਗਸਟਰ ਰਾਜ ਚਲਾ ਰਹੇ, ਇਹ ਕਦੇ ਅੱਜ ਤੋਂ ਪਹਿਲਾਂ ਨਹੀਂ ਹੋਇਆ ਸੀ। ਇਹ ਬਦਲਾਵ ਦਾ ਨਤੀਜਾ।
ਇਹ ਬਦਲਾਵ ਹੈ। ਲਾਅ ਐਂਡ ਆਰਡਰ ਦੀ ਗੱਲ ਕੀਤੀ ਤੁਸੀਂ ਨੇ, ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਪੱਤਰਕਾਰਾਂ ਦੇ ਉੱਤੇ ਜਿਹੜਾ ਪਰਚੇ ਹੋਏ ਨੇ, ਉਹਨੂੰ ਕਿਵੇਂ ਦੇਖਦੇ?
ਇਹ ਸਰਕਾਰ ਜਿਹੜੀ ਹੈ ਨਾ ਜੀ, ਕ੍ਰਿਟਿਸਿਜ਼ਮ ਟੋਲਰੇਟ ਨਹੀਂ ਕਰ ਸਕਦੀ। ਹੌਲੇ ਬੰਦੇ ਹੈ। ਬਾਦਲ ਸਾਹਿਬ ਬਾਰੇ, ਬਾਦਲ ਸਾਹਿਬ ਨਾਲੋਂ ਵੱਡਾ ਲੀਡਰ ਤਾਂ ਪੰਜਾਬ 'ਚ ਨਹੀਂ ਹੋਇਆ ਇਤਿਹਾਸ 'ਚ। ਪੰਜ ਵਾਰੀ ਦੇ ਮੁੱਖ ਮੰਤਰੀ ਰਹਿ ਗਏ, ਪੰਜ ਸੱਤ ਵਾਰੀ ਦੇ ਲੀਡਰ ਆਫ ਆਪੋਜੀਸ਼ਨ ਰਹਿ ਗਏ ਹੋਣੇ ਆ, ਕੇਂਦਰ ਦੇ ਵਜ਼ੀਰ ਰਹਿ ਗਏ, ਹਿੰਦੁਸਤਾਨ ਦੇ ਵੱਡੇ ਲੀਡਰਾਂ ਦੇ ਵਿੱਚੋਂ ਇੱਕ ਸੀ। ਕਿੰਨੀ ਕ੍ਰਿਟਿਸਿਜ਼ਮ ਹੋਈ, ਕਿਹੋ ਜਿਹੇ ਸ਼ਬਦ ਵਰਤਦੇ ਰਹੇ ਉਹਨਾਂ ਬਾਰੇ, ਕਦੇ ਉਹਨਾਂ ਨੇ ਤਾਂ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਸੀ। ਤੇ ਇਹ ਸਰਕਾਰ ਦੇ ਵਿੱਚ ਜਿਹੜੀ ਆਪਦੇ ਆਪ ਨੂੰ ਆਮ ਆਦਮੀ ਦੀ ਸਰਕਾਰ ਕਹਿੰਦੀ ਹੈ, ਇੱਥੇ ਸਵਾਲ ਪੁੱਛਣਾ ਵੀ ਗੁਨਾਹ ਹੋ ਗਿਆ। ਕਿਸੇ ਨੇ ਟਿੱਪਣੀ ਨਹੀਂ ਕੀਤੀ ਸੀ ਉਹਨਾਂ ਪੱਤਰਕਾਰਾਂ ਨੇ ਇਹਨਾਂ ਤੇ। ਉਹਨਾਂ ਨੇ ਸਿਰਫ ਇੱਕ ਸਵਾਲ ਪੁੱਛਿਆ ਸੀ ਕਿ ਮੁੱਖ ਮੰਤਰੀ ਆਊਟ ਆਫ ਕੰਟਰੀ ਸੀ ਤੇ ਉਸ ਤੋਂ ਬਾਅਦ ਹੈਲੀਕਾਪਟਰ ਦੀ ਵਰਤੋਂ ਜਿਹੜੀ ਹੋਈ ਹੈ ਉਹ ਕਿਹਨੇ ਕੀਤੀ ਹੈ? ਤੇ ਸਵਾਲ ਪੁੱਛਣਾ ਤਾਂ ਕਦੇ ਜ਼ੁਲਮ ਨਹੀਂ ਹੋਇਆ ਸੀ ਜਿਹੜਾ ਇਸ ਸਰਕਾਰ 'ਚ ਹੋਇਆ। ਇਹ ਵੀ ਬਦਲਾਵ ਦਾ ਨਤੀਜਾ।
ਇਹ ਵੀ ਬਦਲਾਅ ਦਾ ਨਤੀਜਾ ਹੋ ਗਿਆ। 2027 ਦੇ ਵਿੱਚ ਜੇ ਇਲੈਕਸ਼ਨਾਂ ਨੂੰ ਮੁੱਖ ਦੇਖਦੇ ਹੋਏ ਪਰਮਬੰਸ ਸਿੰਘ ਬੰਟੀ ਰੋਮਾਣਾ ਆਪਦਾ ਫਰੀਦਕੋਟ ਤੋਂ ਮੁੱਖ ਜਿਹੜਾ ਮੁਕਾਬਲਾ ਕਿਹਦੇ ਨਾਲ ਮੰਨਦੇ?
ਸਾਲ ਪਿਆ ਹੈ ਜੀ, ਮੁਕਾਬਲੇ 'ਚ ਦੂਜੇ ਤੇ ਕੌਣ ਆਵੇ, ਤੀਜੇ ਤੇ ਕੌਣ ਆਵੇ, ਮੈਨੂੰ ਨਹੀਂ ਪਤਾ, ਬਟ ਮੈਂ ਹੰਕਾਰ ਨਹੀਂ ਕਰਦਾ, ਨਾ ਮੈਂ ਜੋਤਸ਼ੀ ਹਾਂ। ਪਰ ਰੀਸੈਂਟਲੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਟੱਪੀਆਂ, ਲੋਕਾਂ ਦਾ ਬੜਾ ਵੱਡਾ ਸਮਰਥਨ ਮਿਲਿਆ ਸਾਨੂੰ। ਤੇ ਬੇਸਿਕਲੀ ਪਰਮਬੰਸ ਸਿੰਘ ਰੋਮਾਣਾ ਮੈਟਰ ਨਹੀਂ ਕਰਦਾ। ਲੋਕਾਂ ਨੇ ਮਨ ਬਣਾਇਆ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ। ਪਿਛਲੀ ਵਾਰੀ ਕਿਸੇ ਨੇ ਕੈਂਡੀਡੇਟ ਨਹੀਂ ਵੇਖਿਆ ਸੀ ਆਮ ਆਦਮੀ ਪਾਰਟੀ ਦਾ, ਲੋਕਾਂ ਨੇ ਝਾੜੂ ਨੂੰ ਵੋਟ ਪਾਈ ਸੀ। ਇਸ ਵਾਰ ਵੀ ਲੋਕ ਤੱਕੜੀ ਨੂੰ ਵੋਟ ਪਾਉਣਗੇ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜਿਹਨੂੰ ਟਿਕਟ ਨਾਲ ਨਵਾਜ਼ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਉਤਾਰਨਗੇ, ਲੋਕ ਉਹਦਾ ਭਾਰੀ ਸਮਰਥਨ ਦੇਣਗੇ।
2027 ਦੇ ਵਿੱਚ ਅਕਾਲੀ ਦਲ ਨੂੰ ਖੜਾ ਕਿੱਥੇ ਦੇਖਦੇ ਹੋ?
ਮੈਂ 2027 ਦੇ ਵਿੱਚ ਅਕਾਲੀ ਦਲ ਨੂੰ ਪੰਜਾਬ ਦੇ ਲੋਕਾਂ ਦੀ ਅਸ਼ੀਰਵਾਦ ਨਾਲ, ਪੰਜਾਬ ਦੇ ਲੋਕਾਂ ਦੇ ਸਮਰਥਨ ਨਾਲ, ਸਪੋਰਟ ਨਾਲ ਪੰਜਾਬ ਦੀ ਸੇਵਾ ਕਰਦਿਆਂ ਦੇਖ ਰਿਹਾ। ਬਹੁਤ ਵੱਡੀ ਮਾਰਜਨ ਨਾਲ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਪੰਜਾਬ ਦੀ ਸੇਵਾ ਸੰਭਾਲਣਗੇ।
ਸੋਸ਼ਲ ਮੀਡੀਆ ਤੇ ਤੁਹਾਡੇ ਜਿਹੜੇ ਸਮਰਥਕ ਅੱਜ ਕੱਲ੍ਹ ਬੜੇ ਛਾਏ ਹੋਏ ਨੇ। ਇੱਕ ਤੁਸੀਂ ਨੇ ਡਾਇਨਾਸੌਰ ਬੜਾ ਮਸ਼ਹੂਰ ਕਰਤਾ ਤੁਹਾਡੇ।
ਕੋ ਪਤਾ ਕੀ ਹੈ ਜੀ, ਡਾਇਨਾਸੌਰ ਦੀ ਚਰਚਾ ਇਹਨਾਂ ਨੇ ਸ਼ੁਰੂ ਕੀਤੀ ਸੀ। ਡਾਇਨਾਸੌਰ ਨੈਰੇਟਿਵ ਨਹੀਂ ਹੈ ਪੰਜਾਬ ਦੇ ਹਾਲਾਤਾਂ ਦਾ। ਬਹੁਤ ਵੱਡੇ ਸੀਰੀਅਸ ਮੁੱਦੇ ਆ ਪੰਜਾਬ 'ਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ, ਚਾਹੇ ਉਹ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਨਸ਼ੇ ਦੀ ਗੱਲ ਕਰ ਲਓ, ਕਰਪਸ਼ਨ ਦੀ ਗੱਲ ਕਰ ਲਓ, ਸਹੂਲਤਾਂ ਸਾਰੀਆਂ ਬੰਦ ਹੋ ਗਈਆਂ, ਸ਼ਗਨ ਬੰਦ ਹੋ ਗਏ, ਪੈਨਸ਼ਨ ਬੰਦ ਹੋ ਗਈਆਂ, ਲੋਕਾਂ ਨੂੰ ਆਟਾ ਦਾਲ ਨਹੀਂ ਮਿਲ ਰਿਹਾ, ਲੋਕਾਂ ਦੇ ਬਿਜਲੀ ਦੇ ਲੱਖਾਂ ਦੇ ਬਿੱਲ ਆ ਰਹੇ ਆ, ਲੋਕ ਤਰਾਹ ਤਰਾਹ ਕਰ ਰਹੇ ਆ, ਡਿਵੈਲਪਮੈਂਟ ਦੇ ਨਾਂ ਤੇ ਕੁਝ ਵੀ ਨਹੀਂ ਹੈ। 5 ਸਾਲਾਂ 'ਚ ਇੱਕ ਚੀਜ਼ ਨਹੀਂ ਗਿਣਾਈ ਜਾ ਰਹੀ। ਇਸ਼ੂਜ਼ ਪੰਜਾਬ ਦੇ ਇਹ ਹੈ। ਇੱਕ ਮੁੱਖ ਮੰਤਰੀ ਨੇ ਆਪਦੀ ਸਟਾਇਰ ਦੇ ਵਿੱਚ, ਜਿਵੇਂ ਸਟੇਜ ਆਰਟਿਸਟ ਹੈ, ਮੁੱਖ ਮੰਤਰੀ ਨੇ ਹੀ ਸ਼ੁਰੂ ਕੀਤੀ ਸੀ ਇਹ ਗੱਲ ਕਿ ਪੰਜਾਬ ਦੇ ਵਿੱਚ ਡਾਇਨਾਸੌਰ ਤਾਂ ਫੇਰ ਵਾਪਸ ਆ ਸਕਦੇ ਆ, ਅਕਾਲੀ ਨਹੀਂ ਆਉਂਦੇ। ਕਹਿਣ ਤੋਂ ਭਾਵ ਸੀ ਕਿ ਡਾਇਨਾਸੌਰ ਐਕਸਟਿੰਕਟ ਹੋ ਗਏ ਆ ਤਾਂ ਅਕਾਲੀ ਵੀ ਐਕਸਟਿੰਕਟ ਹੋ ਗਏ। ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਉਭਾਰ ਹੋਇਆ ਹੁਣ ਤੇ ਪੰਜਾਬ ਦੇ ਲੋਕਾਂ ਨੇ ਮਹਿਸੂਸ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਵਾਪਸ ਆ ਰਿਹਾ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਫੇਰ ਅਪਸਵਿੰਗ ਤੇ ਹੈ, ਤੇ ਲੋਕਾਂ ਦੇ ਉਹ ਸਟਾਇਰ ਦਾ ਜਵਾਬ ਸਟਾਇਰ ਨਾਲ ਦਿੱਤਾ ਲੋਕਾਂ ਨੇ। ਇਹਨੂੰ ਉਸ ਹਿਸਾਬ ਨਾਲ ਹੀ ਲੈਣਾ ਚਾਹੀਦਾ। ਲੋਕਾਂ ਨੇ ਦਿਖਾਇਆ ਕਿ ਡਾਇਨਾਸੌਰ ਵੀ ਵਾਪਸ ਆ ਰਿਹਾ। ਮੈਂ ਵੀ ਉਹ ਰੀਲਾਂ ਦੇਖੀਆਂ ਕਿਤੇ ਸਰਦਾਰ ਸੁਖਬੀਰ ਸਿੰਘ ਬਾਦਲ ਡਾਇਨਾਸੌਰ ਦੀ ਰੱਸੀ ਫੜ ਕੇ ਲਿਆ ਰਿਹਾ। ਬੇਸਿਕਲੀ ਉਹ ਸਟਾਇਰ ਸੀ ਲੋਕਾਂ ਦਾ। ਉਹ ਸ਼੍ਰੋਮਣੀ ਅਕਾਲੀ ਦਲ ਨੇ ਕੁਝ ਨਹੀਂ ਕੀਤਾ ਉਹਦੇ ਵਿੱਚ। ਜਿਹੜਾ ਜਿਸ ਸਟਾਇਰ ਦੇ ਨਾਲ ਭਗਵੰਤ ਮਾਨ ਨੇ ਗੱਲ ਕੀਤੀ ਸੀ, ਉਸੇ ਸਟਾਇਰ ਨਾਲ ਲੋਕਾਂ ਨੇ ਉਹਨੂੰ ਜਵਾਬ ਦਿੱਤਾ।
2027 ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਐਜ਼ ਏ ਮੁੱਖ ਮੰਤਰੀ ਦੇਖਣਗੇ ਲੋਕ?
100% ਸ਼ੋਰ ਹੈ ਜੀ, 100% ਸ਼ੋਰ ਹੈ। ਤੁਸੀਂ ਦੇਖੋਗੇ ਜਿਹੜੇ ਲੋਕਾਂ ਨੇ ਅੱਜ ਤੱਕ ਕਦੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਨਹੀਂ ਪਾਈ ਜਾਂ ਸਮਰਥਨ ਨਹੀਂ ਕੀਤਾ, ਕਾਮਨ ਲੋਕ, ਚਾਹੇ ਉਹ ਯੂਥ ਹੈ, ਚਾਹੇ EMPLOYEES ਹੈ, ਚਾਹੇ ਦੁਕਾਨਦਾਰ ਹੈ, ਚਾਹੇ ਗਰੀਬ ਹੈ, ਚਾਹੇ ਕਿਸਾਨ ਹੈ, ਚਾਹੇ ਲੇਡੀਜ਼ ਹੈ, ਜਿਨ੍ਹਾਂ ਨੇ ਅੱਜ ਤੱਕ ਅਕਾਲੀ ਦਲ ਨੂੰ ਕਦੇ ਤੱਕੜੀ ਨੂੰ ਵੋਟ ਨਹੀਂ ਪਾਈ, ਉਹ ਵੀ ਐਤਕੀ ਪਾਉਣਗੇ, because ਲੋਕ ਇਹ ਸਮਝਦੇ ਹੈ ਕਿ ਇਹਨਾਂ ਹਾਲਾਤਾਂ ਦੇ ਵਿੱਚੋਂ ਜੇ ਪੰਜਾਬ ਨੂੰ ਕੋਈ ਕੱਢ ਸਕਦਾ ਤਾਂ ਉਹ ਸੁਖਬੀਰ ਸਿੰਘ ਬਾਦਲ ਹੀ ਕੱਢ ਸਕਦਾ। ਨਹੀਂ ਤਾਂ ਤੁਸੀਂ ਇਹ ਦੇਖੋ, ਪੰਜਾਬ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਕੀ ਹੋਗੀ। ਸਰਕਾਰ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ, ਪਹਿਲਾਂ ਕਾਂਗਰਸ ਵੀ ਇਹੀ ਕੁਝ ਬੋਲਦੀ ਰਹੀ ਹੈ। 5 ਸਾਲ ਉਹਨਾਂ ਨੇ ਕੱਖ ਨਹੀਂ ਕੀਤਾ। ਕਈ ਉਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਕਿ ਹਰ ਘਰ ਦੇ ਵਿੱਚ ਇੱਕ ਨੌਕਰੀ ਦੇ ਦਿਆਂਗੇ, ਸਾਰਿਆਂ ਦੇ ਕਰਜ਼ੇ ਮਾਫ ਕਰ ਦਿਆਂਗੇ। ਇਹੋ ਜਿਹੇ ਅਨੇਕਾਂ ਵਾਅਦੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਉਹਨਾਂ ਨੇ ਕੀਤੇ ਸੀ, 4 ਹਫ਼ਤਿਆਂ 'ਚ ਨਸ਼ੇ ਖਤਮ ਕਰ ਦਿਆਂਗੇ। ਨਾ 5 ਸਾਲ ਉਹਨਾਂ ਨੇ ਕੁਝ ਕੀਤਾ, 5 ਸਾਲ ਇਹਨਾਂ ਨੇ ਕੁਝ ਨਹੀਂ ਕੀਤਾ। That trap ਦੇ ਵਿੱਚ ਪੰਜਾਬ ਫਸਦਾ ਗਿਆ। ਇਸ ਸਰਕਾਰ ਦੇ ਵਿੱਚ ਹੁਣ ਤਕਰੀਬਨ 4 ਲੱਖ ਕਰੋੜ ਰੁਪਈਆ ਅੱਜ ਪੰਜਾਬ ਦਾ ਕਰਜ਼ਾ ਹੋ ਗਿਆ। ਜਿਹੜੇ ਇਹ ਕਹਿ ਰਹੇ ਸੀ ਕਿ ਕਰਜ਼ਾ ਇਹਨਾਂ ਨੇ ਪੰਡ ਭਾਰੀ ਕਰਤੀ, ਵਿਧਾਨ ਸਭਾ ਚ ਆਉਂਦੇ ਹੁੰਦੇ ਸੀ ਚੱਕ ਕੇ ਕਰਜ਼ੇ ਦੀ ਡਰਾਮਾ ਕਰਕੇ। ਅੱਜ ਪ੍ਰੋਬਲਮ, ਅੱਜ ਕਿੱਥੇ ਖੜੇ ਆ ਆਪਾਂ? ਇਸ 4 ਸਾਲਾਂ ਦੇ ਵਿੱਚ ਤਕਰੀਬਨ 1.5 ਲੱਖ ਕਰੋੜ ਰੁਪਈਆ ਇਸ ਸਰਕਾਰ ਨੇ ਕਰਜ਼ਾ ਲਿਆ ਤੇ ਕੈਪੀਟਲ ਐਕਸਪੈਂਡੀਚਰ ਨਿਲ ਹੈ। ਦੇਖੋ, ਇੱਕ ਤਾਂ ਹੁੰਦਾ ਪ੍ਰੋਡਕਟਿਵ that, ਤੁਸੀਂ ਡੈਟ ਲਿਆ, ਸਟੇਟ ਦੇ ਐਸੈਟ ਬਣਾਏ, ਸਟੇਟ ਦੇ ਵਿੱਚ ਡਿਵੈਲਪਮੈਂਟ ਕੀਤੀ। ਇਹਨਾਂ ਨੇ ਕਰਜ਼ਾ ਲਿਆ ਤੇ ਕੈਪੀਟਲ ਐਕਸਪੈਂਡੀਚਰ ਨਿਲ ਹੈ। ਅੱਜ ਪੰਜਾਬ ਹਿੰਦੁਸਤਾਨ ਦੀ ਸਟੇਟਾਂ ਦੇ ਵਿੱਚੋਂ ਨੰਬਰ 1 ਤੇ ਹੈ that to GDP ratio ਦੇ ਵਿੱਚ। ਤਕਰੀਬਨ that to GDP ratio 50% ਨੂੰ ਟੱਚ ਕਰ ਰਿਹਾ ਹੁਣ ਇਸ ਵੇਲੇ, ਕਿ ਜਿੰਨੀ ਸਾਡੀ ਜੀਡੀਪੀ ਹੈ, ਜਿੰਨੀ ਸਾਡੀ ਪ੍ਰੋਡਕਟਿਵਿਟੀ ਹੈ, ਉਹਦਾ ਅੱਧਾ ਸਾਡਾ ਕਰਜ਼ਾ ਹੋ ਗਿਆ। ਤੇ ਫਿਰ ਪੰਜਾਬ ਜਾਊ ਕਿੱਥੇ ਜੀ? ਤੁਹਾਡੇ ਤੋਂ ਤਾਂ ਕਰਜ਼ੇ ਦੀਆਂ ਕਿਸ਼ਤਾਂ ਨਹੀਂ ਮੋੜੀਆਂ ਜਾ ਰਹੀਆਂ, ਤੁਸੀਂ ਵਿਆਜ ਤੇ ਪੈਸਾ ਚੱਕ ਚੱਕ ਕੇ ਕਰਜ਼ੇ ਦੀ ਕਿਸ਼ਤਾਂ ਮੋੜ ਰਹੇ ਹੋ। ਕੈਪੀਟਲ ਐਕਸਪੈਂਡੀਚਰ ਤੁਹਾਡਾ ਨਿਲ ਹੈ। ਅੱਜ ਇਹਨਾਂ ਚੀਜ਼ਾਂ ਦਾ ਲੋਕ ਪੰਜਾਬ ਦੇ ਜਵਾਬ ਮੰਗਦੇ ਆ ਤੇ ਇਹਨਾਂ ਚੀਜ਼ਾਂ ਚੋਂ ਜੇ ਇਹਨਾਂ ਹਾਲਾਤਾਂ ਚੋਂ ਪੰਜਾਬ ਨੂੰ ਕੱਢਣਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਕੱਢ ਸਕਦੇ।
ਬਾਦਲ ਕੱਢ ਸਕਦੇ ਆ। ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਲਈ ਇੱਕ ਕੋਈ ਮੈਸੇਜ ਤੁਹਾਡਾ?
ਕਿ ਮੈਂ ਹੱਥ ਜੋੜ ਕੇ ਤੁਹਾਡੇ ਦਰਸ਼ਕਾਂ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਐਕਸਪੈਰੀਮੈਂਟਸ ਬਹੁਤ ਕਰ ਲਏ। ਪਿਛਲੀਆਂ ਦੋ ਸਰਕਾਰਾਂ ਲੋਕਾਂ ਦੀਆਂ ਭਾਵਨਾਵਾਂ ਤੇ ਖੇਡ ਕੇ, ਲੋਕਾਂ ਦੇ ਨਾਲ ਮੈਂ ਕਹੂੰਗਾ ਧਰੋਹ ਕਮਾ ਕੇ, ਪਹਿਲਾਂ ਕਾਂਗਰਸ ਨੇ ਬਣਾਈ ਤੇ ਫਿਰ ਇਹਨਾਂ ਨੇ ਬਣਾਈ। ਮੁੱਦਾ ਕੀ ਚੱਕਿਆ ਇਹਨਾਂ ਨੇ? 2015 ਤੋਂ ਤੁਸੀਂ ਲੈ ਲਓ, ਦੁਖਦਾਈ ਘਟਨਾਵਾਂ ਹੋਈਆਂ ਸੀ ਉਦੋਂ ਬੇਅਦਬੀ ਦੀਆਂ। ਇਸ ਗੱਲ ਦਾ ਦੁੱਖ ਹਮੇਸ਼ਾ ਰਹੂਗਾ ਕਿ ਸਾਡੀ ਸਰਕਾਰ 'ਚ ਹੋਈ, ਪਰ ਇਹਨਾਂ ਲੋਕਾਂ ਦੇ ਹੱਥ ਸੀ ਉਹਨਾਂ ਦੇ ਪਿੱਛੇ। ਇਹਨਾਂ ਨੇ ਸਾਨੂੰ ਸਾਡੇ ਤੋਂ ਜਾਂਚ ਲੈ ਕੇ ਉਸ ਵੇਲੇ ਸੀਬੀਆਈ ਨੂੰ ਦਵਾਈ ਕਿ ਇਹ ਜਾਂਚ ਨਾ ਕਰ ਸਕਣ, ਲੱਭ ਨਾ ਸਕਣ। 17 ਚ ਬੇਅਦਬੀ ਦੇ ਮਸਲਿਆਂ ਤੇ ਕਾਂਗਰਸ ਨੇ ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ ਸਰਕਾਰ ਬਣਾਈ, 22 ਦੇ ਵਿੱਚ ਇਹਨਾਂ ਨੇ ਬਣਾਈ। 10 ਸਾਲ ਹੋ ਗਏ, ਇਹਨਾਂ ਨੇ ਪੰਜਾਬ ਦਾ ਫਿਊਚਰ ਰੂਇਨ ਕਰਤਾ। ਨਾ ਕਾਂਗਰਸ ਨੇ ਕੁਝ ਕੀਤਾ ਤੇ ਨਾ ਇਹਨਾਂ ਨੇ ਕੀਤਾ। ਉਸ ਤੋਂ ਪਹਿਲਾਂ ਜਿਹੜਾ ਅਕਾਲੀ ਦਲ ਦਾ ਸਮਾਂ ਸੀ, ਤੁਸੀਂ ਯਾਦ ਕਰੋ, ਹਰ ਰੋਜ਼ ਕਿਤੇ ਸੜਕਾਂ ਦੇ ਨਵੀਆਂ ਬਣ ਰਹੀਆਂ ਸੀ, ਹਾਈਵੇਜ਼, ਉਹਨਾਂ ਦੇ ਉਦਘਾਟਨ ਹੋ ਰਹੇ ਸੀ, ਕੋਈ ਯੂਨੀਵਰਸਿਟੀਆਂ ਬਣ ਰਹੀਆਂ ਸੀ, ਕੋਈ ਹਸਪੀਟਲ ਬਣ ਰਹੇ ਸੀ, ਆ ਏਮਜ਼ ਵਰਗੇ ਹਸਪਤਾਲ ਆਏ, Baba Farid University of Health Sciences ਸਾਡੇ ਆਈਆਂ, ਨਿਊ ਚੰਡੀਗੜ੍ਹ ਦੇ ਵਿੱਚ ਮੈਡੀ ਸਿਟੀ ਬਣੀ, ਨੌਲੇਜ ਸਿਟੀ ਬਣੀ, ਇੰਡੀਅਨ ਬਿਜ਼ਨਸ ਸਕੂਲ ਵਰਗੇ ਅਦਾਰੇ ਆਏ, ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਰਗੇ ਅਦਾਰੇ ਆਏ। ਕਿੱਥੇ ਲੋਕਾਂ ਦੀ ਸੇਵਾ ਵਾਸਤੇ ਸਹੂਲਤਾਂ ਮਿਲ ਰਹੀਆਂ ਸੀ, ਸੇਵਾ ਕੇਂਦਰ ਖੁੱਲ ਰਹੇ ਸੀ ਪਿੰਡਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮੰਡੀਆਂ, ਸੜਕਾਂ, ਕੱਸੀਆਂ, ਖਾਲੇ, ਸਭ ਕੁਝ। ਉਸ ਵੇਲੇ ਡਿਵੈਲਪਮੈਂਟ ਦਾ ਇੱਕ ਦੌਰ ਸੀ। ਖੇਡਾਂ ਦੇ ਵਿੱਚ ਤੁਸੀਂ ਦੇਖਦੇ ਸੀ ਕਬੱਡੀ ਦੇ ਖੇਡ ਕੱਪ ਕਿਤੇ ਚੱਲ ਰਹੇ ਐ। ਸੋ ਚੰਗਾ ਮਾਹੌਲ ਸੀ ਪੰਜਾਬ ਦੇ ਵਿੱਚ। 5 ਸਾਲ ਕਾਂਗਰਸ ਨੇ ਠੱਪ ਕਰਤਾ, 5 ਸਾਲ ਇਹਨਾਂ ਨੂੰ ਹੋ ਚੱਲੇ, ਇਹਨਾਂ ਨੇ ਜਮਾਂ ਠੱਪ ਕਰਤਾ। ਅੱਜ ਹਾਲਾਤ ਪੰਜਾਬ ਦੇ ਕਿੱਥੇ ਆ ਕੇ ਖੜ ਗਏ। ਸੋ ਇਸ ਵਾਰੀ ਇਹਨਾਂ ਦੀਆਂ ਗੱਲਾਂ 'ਚ ਨਾ ਆ ਕੇ ਇਹਨਾਂ ਦੇ ਜਿਹੜੇ ਹੁਣ ਇਹ ਫੇਰ ਲੋਕਾਂ ਦੀਆਂ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰ ਰਹੇ, ਜਦੋਂ ਕਿ 4 ਸਾਲ ਬਾਅਦ ਕੋਈ ਵੀ ਸਰਕਾਰ ਜੇ ਲੋਕਾਂ ਦੇ ਵਿੱਚ ਜਾਂਦੀ ਹੈ ਤਾਂ ਆਪਦਾ ਰਿਪੋਰਟ ਕਾਰਡ ਲੈ ਕੇ ਜਾਵੇ ਕਿ 4 ਸਾਲ ਪਹਿਲਾਂ ਅਸੀਂ ਸਰਕਾਰ 'ਚ ਆਉਣ ਤੋਂ ਪਹਿਲਾਂ ਅਸੀਂ ਆਹ ਲੋਕਾਂ ਨਾਲ ਵਾਅਦੇ ਕੀਤੇ ਸੀ, ਆਹ ਸਾਡੀ ਪਰਫਾਰਮੈਂਸ ਹੈ। ਪਰਫਾਰਮੈਂਸ ਤੇ ਗੱਲ ਹੋਵੇ, ਮੈਰਿਟ ਦੇ ਆਧਾਰ ਤੇ ਵੋਟ ਪਾਉਣ, ਮੈਰਿਟ ਦੇ ਆਧਾਰ ਤੇ ਕਿਸੇ ਪਾਰਟੀ ਦਾ ਸਮਰਥਨ ਕਰਨ। ਮੈਂ ਤਾਂ ਇੱਥੋਂ ਤੱਕ ਕਹੂੰਗਾ, ਕਿਸੇ ਦੀ ਗੱਲ ਤੇ ਯਕੀਨ ਨਾ ਕਰੋ, ਕਾਪੀ ਪੈਨਸਲ ਲਓ, ਤਿੰਨੇ ਪਾਰਟੀਆਂ ਦੇ ਨਾਂ ਲਿਖ ਲਓ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ। ਤਿੰਨੇ ਸਰਕਾਰਾਂ ਦੇ ਦੌਰਾਨ ਜੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਜਾਂ ਵੈਲਫੇਅਰ ਦੀਆਂ ਸਕੀਮਾਂ ਆਈਆਂ, ਉਹ ਤਿੰਨਾਂ ਦੇ ਥੱਲੇ ਲਿਖੋ, ਅਕਾਲੀ ਦਲ ਨੇ ਕੀ ਕੀਤਾ, ਕਾਂਗਰਸ ਨੇ ਕੀ ਕੀਤਾ, ਆਮ ਆਦਮੀ ਪਾਰਟੀ ਨੇ ਕੀ ਕੀਤਾ। ਜਿਹਨੇ ਕੰਮ ਵੱਧ ਕੀਤੇ ਹੋਏ, ਜਿਹਦੀ ਲਿਸਟ ਵੱਡੀ ਹੋਈ, ਉਹਨੂੰ ਵੋਟਾਂ ਪਾਓ। ਆਪਾਂ ਨੂੰ ਮੈਰਿਟ ਦੀ ਕਦਰ ਕਰਨੀ ਚਾਹੀਦੀ ਹੈ। ਜੇ ਮੈਰਿਟ ਦੀ ਕਦਰ ਕਰੋਗੇ ਤਾਂ ਲੋਕ ਕੰਮ ਕਰਨ ਲੱਗ ਜਾਣਗੇ, ਸਿਆਸੀ ਬੰਦੇ ਕੰਮ ਕਰਨ ਲੱਗ ਜਾਣਗੇ। We should reward performance. ਇਹ ਮੇਰੀ ਲੋਕਾਂ ਨੂੰ ਬੇਨਤੀ ਹੈ।
ਸ਼ੁਕਰੀਆ ਸਮਾਂ ਦੇਣ ਲਈ।
Thank you.
ਤਾਂ ਇਹ ਸਨ ਪਰਮਬੰਸ ਸਿੰਘ ਬੰਟੀ ਰੋਮਾਣਾ, ਜਿਨ੍ਹਾਂ ਦਾ ਇਹ ਮੰਨਣਾ ਹੈਗਾ ਕਿ ਜਿਹੜੀ 2027 ਦੀ ਇਲੈਕਸ਼ਨ ਹੈ ਉਹ ਡਿਵੈਲਪਮੈਂਟ ਦੇ ਨਾਮ ਤੇ ਹੋਣੀ ਚਾਹੀਦੀ ਹੈ, ਨਾ ਕਿ ਜਿਹੜਾ ਕੋਈ ਦੂਸ਼ਣਬਾਜ਼ੀਆਂ ਦੇ ਨਾਮ ਤੇ ਹੋਣੀ ਚਾਹੀਦੀ ਹੈ। ਤੁਸੀਂ ਦੇਖ ਰਹੇ ਸੀ Pro Prime News, ਜੁੜੇ ਰਹੋ ਸਾਡੇ ਨਾਲ ਹੋਰ ਇਦਾਂ ਦੀਆਂ ਇੰਟਰਵਿਊਜ਼ ਲਈ। ਸ਼ੁਕਰੀਆ ਜੀ।